ਐਸਐਚਓ ਸਾਹਿਬ, ਅੱਜ ਦਾ ਜੋ ਫਲੈਗ ਮਾਰਚ ਆ, ਕਿਸ ਸੰਬੰਧ 'ਚ ਕੀਤਾ ਗਿਆ?
ਅੱਜ ਅਸੀਂ ਡੀਜੀਪੀ ਸਾਹਿਬ ਪੰਜਾਬ ਸ੍ਰੀ ਗੌਰਵ ਯਾਦਵ ਜੀ ਤੇ ਐਸਐਸਪੀ ਸਾਹਿਬ ਮੋਗਾ ਸ੍ਰੀ ਅਜੇ ਗਾਂਧੀ ਦਿਸ਼ਾ ਨਿਰਦੇਸ਼ਾਂ ਤੇ ਜਿਹੜਾ ਅੱਜ ਅਸੀਂ ਸਬ ਡਿਵੀਜ਼ਨ ਨਿਹਾਲ ਸਿੰਘ ਵਾਲਾ ਦੀ ਫੋਰਸ ਇਕੱਠੀ ਕਰਕੇ ਜਿਹੜਾ ਪੰਦਰਾਂ ਅਗਸਤ ਨੂੰ ਅ, ਸੁਤੰਤਰਤਾ ਦਿਵਸ ਮਨਾਉਣ ਦੇ ਸੰਬੰਧ ਵਿੱਚ ਜਿਹੜਾ ਅਸੀਂ ਅੱਜ ਫਲੈਗ ਮਾਰਚ ਕੱਢਿਆ।
ਔਰ ਇਸ ਤੋਂ ਇਲਾਵਾ ਸਰ, ਹੋਰ ਵੀ ਸਿਕਿਉਰਿਟੀ ਦੇ ਪ੍ਰਬੰਧ ਕੀਤੇ ਗਏ?
ਹਾਂ ਹਾਂਜੀ ਇਸ ਤੋਂ ਇਲਾਵਾ ਅਸੀਂ ਜਿਹੜਾ ਪਬਲਿਕ ਪਲੇਸ, ਜਿਹੜੇ ਟੈਕਸੀ ਸਟੈਂਡ, ਜਿਵੇਂ ਬੱਸ ਸਟੈਂਡ ਤੇ ਰੇਲਵੇ ਸਟੇਸ਼ਨ ਤੇ ਹੋਰ ਮਾਰਕੀਟ ਦੇ ਜਿਹੜੇ ਪਬਲਿਕ ਪਲੇਸ ਨੇ, ਉਹਨਾਂ ਦੀ ਵੀ ਚੈਕਿੰਗ ਟਾਈਮ ਟੂ ਟਾਈਮ ਕਰਾਉਂਦੇ ਰਹਿੰਦੇ ਹਾਂ ਤੇ ਅ, ਨਾਕੇ ਵੀ ਅਸੀਂ ਲਗਾਏ ਨੇ ਤੇ ਨਾਲ ਅਸੀਂ ਪੈਟਰੋਲਿੰਗ ਵਗੈਰਾ ਵੀ ਕੱਢਦੇ ਰਹਿੰਦੇ ਹਾਂ।
ਸਰ, ਅ, ਇਸ ਤੋਂ ਇਲਾਵਾ ਹੋਰ ਕਿੱਥੇ ਕਿੱਥੇ ਫਲੈਗ ਮਾਰਚ ਕੀਤਾ ਗਿਆ?
ਅਸੀਂ ਇਸ ਤੋਂ ਇਲਾਵਾ ਬੱਧਨੀ ਕਲਾਂ ਤੇ ਨਿਹਾਲ ਸਿੰਘ ਦੇ ਪਿੰਡਾਂ ਵਿੱਚ ਇਹਨਾਂ 'ਚ ਅਸੀਂ ਜਿਹੜਾ ਕੱਢਾਂਗੇ ਤੇ ਜਿਹੜਾ ਅਸੀਂ ਕਿਸੇ ਵੀ ਅ, ਮਾੜੇ ਅਨਸਰ ਨੂੰ ਕੋਈ ਵੀ ਇਦਾਂ ਦਾ ਮੌਕਾ ਨਹੀਂ ਦੇਵਾਂਗੇ ਜਿਹੜਾ ਕੋਈ ਸ਼ਾਂਤੀ ਨੂੰ ਭੰਗ ਕਰੇ।
ਐਸਐਚਓ ਸਾਹਿਬ, ਅੱਜ ਦਾ ਜੋ ਫਲੈਗ ਮਾਰਚ ਆ, ਕਿਸ ਸੰਬੰਧ 'ਚ ਕੀਤਾ ਗਿਆ?
ਅੱਜ ਅਸੀਂ ਡੀਜੀਪੀ ਸਾਹਿਬ ਪੰਜਾਬ ਸ੍ਰੀ ਗੌਰਵ ਯਾਦਵ ਜੀ ਤੇ ਐਸਐਸਪੀ ਸਾਹਿਬ ਮੋਗਾ ਸ੍ਰੀ ਅਜੇ ਗਾਂਧੀ ਦਿਸ਼ਾ ਨਿਰਦੇਸ਼ਾਂ ਤੇ ਜਿਹੜਾ ਅੱਜ ਅਸੀਂ ਸਬ ਡਿਵੀਜ਼ਨ ਨਿਹਾਲ ਸਿੰਘ ਵਾਲਾ ਦੀ ਫੋਰਸ ਇਕੱਠੀ ਕਰਕੇ ਜਿਹੜਾ ਪੰਦਰਾਂ ਅਗਸਤ ਨੂੰ ਅ, ਸੁਤੰਤਰਤਾ ਦਿਵਸ ਮਨਾਉਣ ਦੇ ਸੰਬੰਧ ਵਿੱਚ ਜਿਹੜਾ ਅਸੀਂ ਅੱਜ ਫਲੈਗ ਮਾਰਚ ਕੱਢਿਆ।
ਔਰ ਇਸ ਤੋਂ ਇਲਾਵਾ ਸਰ, ਹੋਰ ਵੀ ਸਿਕਿਉਰਿਟੀ ਦੇ ਪ੍ਰਬੰਧ ਕੀਤੇ ਗਏ?
ਹਾਂ ਹਾਂਜੀ ਇਸ ਤੋਂ ਇਲਾਵਾ ਅਸੀਂ ਜਿਹੜਾ ਪਬਲਿਕ ਪਲੇਸ, ਜਿਹੜੇ ਟੈਕਸੀ ਸਟੈਂਡ, ਜਿਵੇਂ ਬੱਸ ਸਟੈਂਡ ਤੇ ਰੇਲਵੇ ਸਟੇਸ਼ਨ ਤੇ ਹੋਰ ਮਾਰਕੀਟ ਦੇ ਜਿਹੜੇ ਪਬਲਿਕ ਪਲੇਸ ਨੇ, ਉਹਨਾਂ ਦੀ ਵੀ ਚੈਕਿੰਗ ਟਾਈਮ ਟੂ ਟਾਈਮ ਕਰਾਉਂਦੇ ਰਹਿੰਦੇ ਹਾਂ ਤੇ ਅ, ਨਾਕੇ ਵੀ ਅਸੀਂ ਲਗਾਏ ਨੇ ਤੇ ਨਾਲ ਅਸੀਂ ਪੈਟਰੋਲਿੰਗ ਵਗੈਰਾ ਵੀ ਕੱਢਦੇ ਰਹਿੰਦੇ ਹਾਂ।
ਸਰ, ਅ, ਇਸ ਤੋਂ ਇਲਾਵਾ ਹੋਰ ਕਿੱਥੇ ਕਿੱਥੇ ਫਲੈਗ ਮਾਰਚ ਕੀਤਾ ਗਿਆ?
ਅਸੀਂ ਇਸ ਤੋਂ ਇਲਾਵਾ ਬੱਧਨੀ ਕਲਾਂ ਤੇ ਨਿਹਾਲ ਸਿੰਘ ਦੇ ਪਿੰਡਾਂ ਵਿੱਚ ਇਹਨਾਂ 'ਚ ਅਸੀਂ ਜਿਹੜਾ ਕੱਢਾਂਗੇ ਤੇ ਜਿਹੜਾ ਅਸੀਂ ਕਿਸੇ ਵੀ ਅ, ਮਾੜੇ ਅਨਸਰ ਨੂੰ ਕੋਈ ਵੀ ਇਦਾਂ ਦਾ ਮੌਕਾ ਨਹੀਂ ਦੇਵਾਂਗੇ ਜਿਹੜਾ ਕੋਈ ਸ਼ਾਂਤੀ ਨੂੰ ਭੰਗ ਕਰੇ।
ਐਸਐਚਓ ਸਾਹਿਬ, ਅੱਜ ਦਾ ਜੋ ਫਲੈਗ ਮਾਰਚ ਆ, ਕਿਸ ਸੰਬੰਧ 'ਚ ਕੀਤਾ ਗਿਆ?
ਅੱਜ ਅਸੀਂ ਡੀਜੀਪੀ ਸਾਹਿਬ ਪੰਜਾਬ ਸ੍ਰੀ ਗੌਰਵ ਯਾਦਵ ਜੀ ਤੇ ਐਸਐਸਪੀ ਸਾਹਿਬ ਮੋਗਾ ਸ੍ਰੀ ਅਜੇ ਗਾਂਧੀ ਦਿਸ਼ਾ ਨਿਰਦੇਸ਼ਾਂ ਤੇ ਜਿਹੜਾ ਅੱਜ ਅਸੀਂ ਸਬ ਡਿਵੀਜ਼ਨ ਨਿਹਾਲ ਸਿੰਘ ਵਾਲਾ ਦੀ ਫੋਰਸ ਇਕੱਠੀ ਕਰਕੇ ਜਿਹੜਾ ਪੰਦਰਾਂ ਅਗਸਤ ਨੂੰ ਅ, ਸੁਤੰਤਰਤਾ ਦਿਵਸ ਮਨਾਉਣ ਦੇ ਸੰਬੰਧ ਵਿੱਚ ਜਿਹੜਾ ਅਸੀਂ ਅੱਜ ਫਲੈਗ ਮਾਰਚ ਕੱਢਿਆ।
ਔਰ ਇਸ ਤੋਂ ਇਲਾਵਾ ਸਰ, ਹੋਰ ਵੀ ਸਿਕਿਉਰਿਟੀ ਦੇ ਪ੍ਰਬੰਧ ਕੀਤੇ ਗਏ?
ਹਾਂ ਹਾਂਜੀ ਇਸ ਤੋਂ ਇਲਾਵਾ ਅਸੀਂ ਜਿਹੜਾ ਪਬਲਿਕ ਪਲੇਸ, ਜਿਹੜੇ ਟੈਕਸੀ ਸਟੈਂਡ, ਜਿਵੇਂ ਬੱਸ ਸਟੈਂਡ ਤੇ ਰੇਲਵੇ ਸਟੇਸ਼ਨ ਤੇ ਹੋਰ ਮਾਰਕੀਟ ਦੇ ਜਿਹੜੇ ਪਬਲਿਕ ਪਲੇਸ ਨੇ, ਉਹਨਾਂ ਦੀ ਵੀ ਚੈਕਿੰਗ ਟਾਈਮ ਟੂ ਟਾਈਮ ਕਰਾਉਂਦੇ ਰਹਿੰਦੇ ਹਾਂ ਤੇ ਅ, ਨਾਕੇ ਵੀ ਅਸੀਂ ਲਗਾਏ ਨੇ ਤੇ ਨਾਲ ਅਸੀਂ ਪੈਟਰੋਲਿੰਗ ਵਗੈਰਾ ਵੀ ਕੱਢਦੇ ਰਹਿੰਦੇ ਹਾਂ।
ਸਰ, ਅ, ਇਸ ਤੋਂ ਇਲਾਵਾ ਹੋਰ ਕਿੱਥੇ ਕਿੱਥੇ ਫਲੈਗ ਮਾਰਚ ਕੀਤਾ ਗਿਆ?
ਅਸੀਂ ਇਸ ਤੋਂ ਇਲਾਵਾ ਬੱਧਨੀ ਕਲਾਂ ਤੇ ਨਿਹਾਲ ਸਿੰਘ ਦੇ ਪਿੰਡਾਂ ਵਿੱਚ ਇਹਨਾਂ 'ਚ ਅਸੀਂ ਜਿਹੜਾ ਕੱਢਾਂਗੇ ਤੇ ਜਿਹੜਾ ਅਸੀਂ ਕਿਸੇ ਵੀ ਅ, ਮਾੜੇ ਅਨਸਰ ਨੂੰ ਕੋਈ ਵੀ ਇਦਾਂ ਦਾ ਮੌਕਾ ਨਹੀਂ ਦੇਵਾਂਗੇ ਜਿਹੜਾ ਕੋਈ ਸ਼ਾਂਤੀ ਨੂੰ ਭੰਗ ਕਰੇ।